M D ਵਹੀਕਲ ਸੇਲ channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਬਾਈ ਜੀ ਆਲਟੋ ਗੱਡੀ ਸੇਲ ਲਈ ਲੈ ਕੇ ਆਏ ਆ, ਆਲਟੋ L X I K ten. ਆਲਟੋ L X I K ten ਗੱਡੀ ਹੈ। ਗੱਡੀ ਬਿਲਕੁਲ ਸਾਫ਼ ਪਈ ਹੈ। ਚਾਰੇ ਪਾਸਿਆਂ ਤੋਂ ਤੁਹਾਨੂੰ ਗੱਡੀ ਵੀ ਦਿਖਾਵਾਂਗੇ ਤੇ ਟਾਇਰ ਵੀ ਦਿਖਾਵਾਂਗੇ ਤੇ ਵਿੱਚੋਂ ਵੀ ਦਿਖਾਵਾਂਗੇ ਗੱਡੀ। ਮਾਡਲ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ। ਏਸੀ ਹੀਟਰ ਫੁੱਲ ਕੰਪਲੀਟ ਮਿਲੂ, ਸੈਂਟਰ ਲੌਕ ਹੈ ਤੇ ਇਕਾਹਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਆ। ਇਕਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਗੱਡੀ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ। ਟਾਇਰ ਦੇਖ ਲਓ, ਟਾਇਰ ਦੇ ਘੱਟੋ ਘੱਟ ਅੱਸੀ ਪਰਸੈਂਟ ਟਾਇਰ ਪਏ ਆ। ਤੇ ਗੱਡੀ ਦਾ ਵਿੱਚੋਂ ਇੰਜਣ ਦੇਖ ਲਓ, ਭੋਰਾ ਵੀ ਕਿਸੇ ਪਾਸਿਓਂ ਵੀ ਕੋਈ ਲੀਕਿੰਗ ਨਹੀਂ। ਬੈਟਰੀ ਬਿਲਕੁਲ ਨਵੀਂ ਹੈ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ। ਇੰਜਣ ਐਨ ਬਿਲਕੁਲ ਓਕੇ ਆ। ਗੱਡੀ ਬਿਲਕੁਲ ਸਾਫ਼ ਪਈ ਹੈ ਚਾਰੇ ਪਾਸਿਓਂ ਤੇ ਪਹਿਲੇ ਨਾਮ ਗੱਡੀ ਆ ਬਾਈ ਜੀ, ਫਸਟ ਓਨਰ ਹੈ। ਫਸਟ ਓਨਰ, ਪਹਿਲੇ ਨਾਮ ਗੱਡੀ ਹੈ ਤੇ ਸਾਰੀ ਦੀ ਸਾਰੀ ਗੱਡੀ ਤੁਹਾਨੂੰ ਓਰੀਜਨਲ ਮਿਲੂ। A to Z ਗੱਡੀ ਓਰੀਜਨਲ ਹੈ ਸਾਰੀ ਦੀ ਸਾਰੀ ਤੇ ਗੱਡੀ ਦੇ ਸਾਰੇ ਕਾਗਜ਼ਾਤ ਉਹ ਤੁਹਾਨੂੰ ਪੂਰੇ ਮਿਲਣਗੇ। ਆਹ ਦੇਖ ਲਓ, ਗੱਡੀ ਬਿਲਕੁਲ ਪੂਰੀ ਵਧੀਆ ਸਾਫ, ਚਾਰੇ ਪਾਸਿਆਂ ਦੇ ਵੇਖ ਲਓ। ਗੱਡੀ ਦੇ ਕਾਗਜ਼ ਪੱਤਰ ਸਭ ਤੁਹਾਨੂੰ ਪੂਰੇ ਫੁੱਲ ਮਿਲਣਗੇ। ਪਹਿਲੇ ਨਾਮ ਗੱਡੀ ਹੈ। ਇੰਜਨ ਗੇਅਰ ਦੀ full guarantee, A C heater full complete ਮਿਲੂਗਾ, ਸੈਂਟਰ ਲੌਕ ਹੈ। ਦੋ ਹਜ਼ਾਰ ਤੇਰਾਂ ਮਾਡਲ ਹੈ ਤੇ ਇਕਾਹਠ ਹਜ਼ਾਰ ਕਿਲੋਮੀਟਰ ਹੀ ਕੁੱਲ ਚੱਲੀ ਹੋਈ ਹੈ। ਜੇ ਕਿਸੇ ਵੀ ਭੈਣ ਭਰਾ ਨੂੰ ਗੱਡੀ ਚਾਹੀਦੀ ਹੋਵੇ ਤਾਂ ਜਿਹੜਾ ਤੁਸੀਂ ਆਹ ਸਕਰੀਨ ਦੇ ਉੱਤੇ ਨੰਬਰ ਵੇਖ ਰਹੇ ਹੋ, ਨੜਿਨਵੇਂ ਇੱਕ ਸੌ ਚਾਲੀ ਤੇ ਜ਼ੀਰੋ ਇਕਾਨਵੇਂ ਉੱਨੀ, ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਗੱਡੀ ਵੇਖ ਪਰਖ ਕੇ ਲਿਜਾ ਸਕਦੇ ਹੋ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗਦੀ ਘੰਟੀ ਤੇ ਕਲਿੱਕ ਕਰ ਦਿਓ। ਤੇ ਜੇਕਰ ਤੁਹਾਨੂੰ ਇਹ ਗੱਡੀ ਨਹੀਂ ਚਾਹੀਦੀ ਤਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਕਿਸੇ ਯਾਰ ਦੋਸਤ ਨੂੰ ਚਾਹੀਦੀ ਹੋਊਗੀ, ਤੁਸੀਂ ਉਹਨਾਂ ਨਾਲ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।